ਸ਼ਲੋਕ ਮਹਿਲਾ ਚੌਥਾ। ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪਰਵਾਣ। ਜਿਨਾ ਸਾਸ ਗਿਰਾਸ ਨ ਵਿਸਰੇ, ਸੇ ਪੂਰੇ ਪੁਰਖ ਪ੍ਰਧਾਨ। ਕਰਮੀ ਸਤਿਗੁਰ ਪਾਈਏ, ਅਨਦਿਨ ਲਗੇ ਧਿਆਨ। ਤਿਨ ਕੀ ਸੰਗਤ ਮਿਲ ਰਹਾ, ਦਰਗਹਿ ਪਾਈ ਮਾਨ। ਸੌਦੇ ਵਾਹੋ ਵਾਹੋ ਉਚਰੇ, ਉਠਦੇ ਵੀ ਵਾਹੋ ਕਰੇਨ। ਨਾਨਕ ਤੇ ਮੁਖ ਉਜਲੇ, ਜੇ ਨਿਤ ਉਠ ਸਮਾਲੇਨ। ਮਹਿਲਾ ਚੌਥਾ। ਸਤਿਗੁਰ ਸੇਵੀਏ ਆਪਣਾ, ਪਾਈਏ ਨਾਮ ਆਧਾਰ। ਭਉਜਲ ਡੁਬਦਿਆ ਕੱਢ ਲਏ, ਹਰ ਦਾਤ ਕਰੇ ਦਾਤਾਰ। ਧੰਨ ਧੰਨ ਸੇ ਸਾਹਾ ਹੈ, ਜੇ ਨਾਮ ਕਰੇ ਵਾਪਾਰ। ਵਣਜਾਰੇ ਸਿੱਖ ਆਵਦੇ, ਸ਼ਬਦ ਲਗਾਵਣ ਹਾਰ। ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਪੌੜੀ। ਸੱਚ ਸਚੇ ਕੇ ਜਨ ਭਗਤ ਹੈ, ਸੱਚ ਸੱਚਾ ਜਿਨੀ ਅਰਾਧਿਆ। ਜਿਨ ਗੁਰਮੁਖ ਖੋਜ ਢੰਢੋਲਿਆ, ਤਿਨ ਅੰਦਰੋ ਹੀ ਸੱਚ ਲਾਧਿਆ। ਸੱਚ ਸਾਹਿਬ ਸੱਚ ਜਿਨੀ ਸੇਵਿਆ, ਕਾਲ ਕੰਟਕ ਮਾਰ ਤਿਨੀ ਸਾਧਿਆ। ਸੱਚ ਸਚਾ ਸਭ ਦੂ ਵੱਡਾ ਹੈ, ਸਚ ਸੇਵਨ ਸੇ ਸਚ ਰਲਾਧਿਆ। ਸਚ ਸੱਚੇ ਨੋ ਸਾਬਾਸ ਹੈ, ਸਚ ਸੱਚਾ ਸੇਵ ਫਲਾਧਿਆ। ਸ਼ਲੋਕ ਮਹਿਲਾ ਚੌਥਾ। ਮਨਮੁਖ ਪ੍ਰਾਣੀ ਮੁਗਧ ਹੈ, ਨਾਮਹੀਣ ਭਰਮਾਏ। ਬਿਨ ਗੁਰ ਮਨੁਆ ਨਾ ਟਿਕੈ, ਫਿਰ ਫਿਰ ਜੂਨੀ ਪਾਏ। ਹਰ ਪ੍ਰਭ ਆਪ ਦਿਆਲ ਹੋਏ, ਤਾਂ ਸਤਿਗੁਰ ਮਿਲਿਆ ਆਏ। ਜਨ ਨਾਨਕ ਨਾਮ ਸਲਾਹੇ ਤੂੰ, ਜਨਮ ਮਰਨ ਦੁਖ ਜਾਏ। ਮਹਿਲਾ ਚੌਥਾ। ਗੁਰ ਸਾਲਾਹੀ ਆਪਣਾ, ਬਹੁ ਬਿਧ ਰੰਗ ਸੁਭਾਏ। ਸਤਿਗੁਰ ਸੇਤੀ ਮਨ ਰਤਾ, ਰਖਿਆ ਬਣਤ ਬਣਾਏ। ਜਿਹਵਾ ਸਲਾਹੇ ਨਾ ਰਜਈ, ਹਰ ਪ੍ਰੀਤਮ ਚਿਤ ਲਾਏ। ਨਾਨਕ ਨਾਵੇ ਕੀ ਮਨ ਭੁਖ ਹੈ, ਮਨ ਤ੍ਰਿਪਤੇ ਹਰ ਰਸ ਖਾਏ। ਪੌੜੀ।
ਸੱਚ ਸੱਚਾ ਕੁਦਰਤ ਜਾਣੀਏ, ਦਿਨ ਰਾਤੀ ਜਿਨ ਬਣਾਈਆ। ਸੋ ਸੱਚ ਸਾਲਾਹੀ ਸਦਾ ਸਦਾ, ਸੱਚ ਸੱਚੇ ਕੀਆ ਵਡਿਆਈਆਂ। ਸਾਲਾਹੀ ਸੱਚ ਸਲਾਹ ਸੱਚ, ਸੱਚ ਕੀਮਤ ਕਿਨੇ ਨਾ ਪਾਈਆ। ਜਾ ਮਿਲਿਆ ਪੂਰਾ ਸਤਿਗੁਰੂ, ਤਾ ਹਾਜ਼ਰ ਨਦਰੀ ਆਈਆ। ਸੱਚ ਗੁਰਮੁਖ ਜਿਨੀ ਸਲਾਹਿਆ, ਤਿਨਾ ਭੁੱਖਾ ਸਭ ਗਵਾਈਆ। ਸ਼ਲੋਕ ਮਹਿਲਾ ਚੌਥਾ। ਮੈਂ ਮਨ ਤਨ ਖੋਜ ਖੋਜੇ ਦਿਆ, ਸੋ ਪ੍ਰਭ ਲਧਾ ਲੋੜ। ਵਿਸਟ ਗੁਰੂ ਮੈਂ ਪਾਇਆ, ਜਿਨ ਹਰ ਪ੍ਰਭ ਦਿੱਤਾ ਜੋੜ। ਮਹਿਲਾ ਤੀਜਾ। ਮਾਇਆ ਧਾਰੀ ਅਤਿ ਅੰਨਾ ਬੋਲਾ, ਸ਼ਬਦ ਨ ਸੁਣਈ ਬਹੁ ਰੋਲ ਕਚੋਲਾ। ਗੁਰਮੁਖ ਜਾਪੈ ਸ਼ਬਦ ਲਿਵ ਲਾਏ, ਹਰ ਨਾਮ ਸੁਣ ਮਨੇ ਹਰ ਨਾਮ ਸਮਾਏ। ਜੋ ਤਿਸ ਭਾਵੇ ਸੋ ਕਰੇ ਕਰਾਇਆ, ਨਾਨਕ ਵਜਦਾ ਜੰਤ ਵਜਾਇਆ। ਪੌੜੀ। ਤੂੰ ਕਰਤਾ ਸਭ ਕਿਛ ਜਾਣਦਾ, ਜੋ ਜੀਆ ਅੰਦਰ ਵਰਤੈ। ਤੂੰ ਕਰਤਾ ਆਪ ਅਗਣਤ ਹੈ, ਸਭ ਜਗ ਵਿੱਚ ਗਣਤੇ। ਸਭ ਕੀਤਾ ਤੇਰਾ ਵਰਤਦਾ, ਸਭ ਤੇਰੀ ਬਣਤੇ। ਤੂੰ ਘਟ ਘਟ ਇਕ ਵਰਤਦਾ, ਸੱਚ ਸਾਹਿਬ ਚਲਤੈ। ਸਤਿਗੁਰ ਨੋ ਮਿਲੇ ਸੋ ਹਰ ਮਿਲੇ, ਨਾਹੀ ਕਿਸੈ ਪਰਤੈ। ਸ਼ਲੋਕ ਮਹਿਲਾ ਚੌਥਾ। ਇਹੋ ਮਨੁਆ ਦ੍ਰਿੜ ਕਰ ਰਖੀਐ, ਗੁਰਮੁਖ ਲਾਈਏ ਚਿੱਤ। ਕਿਉ ਸਾਸ ਗਿਰਾਸ ਵਿਸਾਰੀਐ, ਬਹਿਦਿਆ ਉਠਦਿਆ ਨਿਤ। ਮਰਨ ਜੀਵਨ ਕੀ ਚਿੰਤਾ ਗਈ, ਇਹੋ ਜੀਅੜਾ ਹਰ ਪ੍ਰਭ ਵਸ। ਜਿਉ ਭਾਵੇ ਤਿਉ ਰਖ ਤੂੰ, ਜਨ ਨਾਨਕ ਨਾਮ ਬਖਸ਼। ਮਹਿਲਾ ਤੀਜਾ। ਮਨਮੁਖ ਅਹੰਕਾਰੀ ਮਹਿਲ ਨ ਜਾਣੇ, ਖਿਨ ਆਗੇ ਖਿਨ ਪੀਛੇ। ਸਦਾ ਬੁਲਾਈਏ ਮਹਿਲ ਨ ਆਵੇ, ਕਿਉ ਕਰ ਦਰਗਹਿ ਸੀਝੇ। ਸਤਿਗੁਰ ਕਾ ਮਹਿਲ ਵਿਰਲਾ ਜਾਣੇ, ਸਦਾ ਰਹੇ ਕਰ ਜੋੜ। ਆਪਣੀ ਕਿਰਪਾ ਕਰੇ ਹਰ, ਮੇਰਾ ਨਾਨਕ ਲਏ ਬਹੋੜ। ਪੌੜੀ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮਨੇ। ਜਾ ਸਤਿਗੁਰ ਕਾ ਮਨ ਮੰਨਿਆ, ਤਾ ਪਾਪ ਕਸਮਲ ਭੰਨੇ। ਉਪਦੇਸ਼ ਜੇ ਦਿੱਤਾ ਸਤਿਗੁਰੂ, ਸੋ ਸੁਣਿਆ ਸਿੱਖੀ ਕੰਨੇ। ਜਿਨ ਸਤਿਗੁਰ ਕਾ ਭਾਣਾ ਮੰਨਿਆ, ਤਿਨ ਝੜੀ ਚਵਗਣ ਵੰਨੇ। ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ। ਸ਼ਲੋਕ ਮਹਿਲਾ ਤੀਜਾ। ਜਿਨ ਗੁਰ ਗੋਪਿਆ ਆਪਣਾ, ਤਿਸ ਠੋਰ ਨ ਠਾਉ। ਹਲਤ ਪਲਤ ਦੋਵੇ ਗਏ, ਦਰਗਹਿ ਨਾਈ ਥਾਉ। ਉਹ ਵੇਲਾ ਹਥ ਨ ਆਵਈ, ਫਿਰ ਸਤਿਗੁਰ ਲਗੇ ਪਾਏ। ਸਤਿਗੁਰ ਕੀ ਗਣਤੇ ਕੁਸੀਏ, ਦੁਖੇ ਦੁਖ ਵਿਹਾਏ। ਸਤਿਗੁਰ ਪੁਰਖ ਨਿਰਵੈਰ ਹੈ, ਆਪੇ ਲਏ ਜਿਸ ਲਾਏ। ਨਾਨਕ ਦਰਸ਼ਨ ਜਿਨਾ ਵੇਖਾਲਿਓਨ, ਤਿਨਾ ਦਰਗਹਿ ਲਏ ਛਡਾਏ। ਮਹਿਲਾ ਤੀਜਾ। ਮਨਮੁਖ ਅਗਿਆਨ ਦੁਰਮਤ ਅਹੰਕਾਰੀ, ਅੰਤਰ ਕ੍ਰੋਧ ਜੂਏ ਮਤ ਹਾਰੀ। ਕੂੜ ਕੁਸਤ ਉਹ ਪਾਪ ਕਮਾਵੇ, ਕਿਆ ਉਹ ਸੁਣੇ ਕਿਆ ਆਖ ਸੁਣਾਵੇ। ਅੰਨਾ ਬੋਲਾ ਖੋਏ ਉਝੜ ਪਾਏ, ਮਨਮੁਖ ਅੰਧਾ ਆਵੇ ਜਾਏ। ਬਿਨ ਸਤਿਗੁਰ ਭੇਟੇ ਥਾਏ ਨ ਪਾਏ, ਨਾਨਕ ਪੂਰਬ ਲਿਖਿਆ ਕਮਾਏ। ਪੌੜੀ। ਜਿਨ ਕੇ ਚਿਤ ਕਠੋਰ ਹੈ, ਸੇ ਬਹਿ ਤਾ ਸਤਿਗੁਰ ਪਾਸ। ਉਥੇ ਸੱਚ ਵਰਤਦਾ, ਕੂੜਿਆਰਾ ਚਿਤ ਉਦਾਸ। ਓਏ ਵਲ ਛਲ ਕਰ ਝਤ ਕੱਢ ਦੇ, ਫਿਰ ਜਾਏ ਬਹਿ ਕੂੜਿਆਰਾ ਪਾਸ। ਵਿੱਚ ਸੱਚੇ ਕੂੜ ਨ ਗੱਡਈ, ਮਨ ਵੇਖੋ ਕੋ ਨਿਰਜਾਸ। ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਸ਼ਲੋਕ ਮਹਿਲਾ ਪੰਜਵਾਂ। ਰਹਤੇ ਖੁਹਦੇ ਨਿੰਦਕ ਮਾਰੀਅਨ, ਕਰ ਆਪੇ ਆਹਰ। ਸੰਤ ਸਹਾਈ ਨਾਨਕਾ, ਵਰਤੇ ਸਭ ਜਾਹਰ। ਮਹਿਲਾ ਪੰਜਵਾਂ। ਮੁੰਢੋ ਭੁਲੇ ਮੁੰਢ ਤੇ, ਕਿਥੇ ਪਾਇਨ ਹੱਥ। ਤਿਨੇ ਮਾਰੇ ਨਾਨਕਾ, ਜੇ ਕਰਨ ਕਾਰਣ ਸਮਰੱਥ। ਪੌੜੀ ਪੰਜਵਾਂ। ਲੈ ਫਾਹੇ ਰਾਤੀ ਤੁਰਹਿ, ਪ੍ਰਭ ਜਾਣੇ ਪ੍ਰਾਣੀ। ਤਕਹਿ ਨਾਰ ਪਰਾਈਆ, ਲੁਕ ਅੰਦਰ ਠਾਣੀ। ਮੰਨੀ ਦੇਨ ਵਿਖਮ ਥਾਏ, ਮਿੱਠਾ ਮਦ ਮਾਣੀ। ਕਰਮੀ ਆਪੋ ਆਪਣੀ, ਆਪੇ ਪਛੁਤਾਣੀ। ਅਜਰਾਇਲ ਫਰੇਸਤਾ, ਤਿਲ ਪੀੜੇ ਘਾਣੀ। ਸ਼ਲੋਕ ਮਹਿਲਾ ਪੰਜਵਾਂ। ਸੇਵਕ ਸੱਚੇ ਸਾਹ ਕੇ, ਸੇਈ ਪਰਵਾਣ।
ਦੂਜਾ ਸੇਵਨ ਨਾਨਕਾ, ਸੇ ਪਚ ਪਚ ਮੁਏ ਅਜਾਣ। ਮਹਲਾ ਪੰਜਵਾਂ। ਜੋ ਧੁਰ ਲਿਖਿਆ ਲੇਖ ਪ੍ਰਭ, ਮੇਟਣਾ ਨਾ ਜਾਏ। ਰਾਮ ਨਾਮ ਧਨ ਵਖਰੋ, ਨਾਨਕ ਸਦਾ ਧਿਆਏ। ਪੌੜੀ ਪੰਜਵਾਂ। ਨਾਰਾਇਣ ਲਿਆ ਨਾ ਠੂੰਗੜਾ, ਪੈਰ ਕਿਥੇ ਰਖੇ। ਕਰਦਾ ਪਾਪ ਅਮਿੱਤਿਆ, ਨਿਤ ਵਿਸੋ ਚਖੇ। ਨਿੰਦਾ ਕਰਦਾ ਪਚ ਮੁਆ, ਵਿੱਚ ਦੇਹੀ ਭਖੇ। ਸੱਚੇ ਸਾਹਿਬ ਮਾਰਿਆ, ਕੌਣ ਤਿਸਨੋ ਰਖੇ। ਨਾਨਕ ਤਿਸ ਸਰਣਾਗਤੀ, ਜੋ ਪੁਰਖ ਅਲਖੇ। ਸ਼ਲੋਕ ਮਹਿਲਾ ਪੰਜਵਾਂ। ਨਰਕ ਘੋਰ ਬਹੁ ਦੁਖ ਘਣੇ, ਅਕਿਰਤ ਘਣਾ ਕਾ ਥਾਨ। ਤਿਨ ਪ੍ਰਭ ਮਾਰੇ ਨਾਨਕਾ, ਹੋਏ ਹੋਏ ਮੁਏ ਹਰਾਮ। ਮਹਿਲਾ ਪੰਜਵਾਂ। ਅਵਖਦ ਸਭੇ ਕੀਤੀਅਨ, ਨਿੰਦਕ ਕਾ ਦਾਰੂ ਨਾਹੇ। ਆਪ ਭੁਲਾਏ ਨਾਨਕਾ, ਪਚ ਪਚ ਜੋਨੀ ਪਾਹੇ। ਪੌੜੀ ਪੰਜਵਾਂ। ਤੁਸ ਦਿੱਤਾ ਪੂਰੇ ਸਤਿਗੁਰੂ, ਹਰ ਧਨ ਸਚ ਅਖੁੱਟ। ਸਭ ਅੰਦੇਸੇ ਮਿਟ ਗਏ, ਜਮ ਕਾ ਭਉ ਛੁੱਟ। ਕਾਮ ਕ੍ਰੋਧ ਬੁਰਿਆਈਆਂ, ਸੰਗ ਸਾਧੂ ਤੁੱਟ। ਵਿਣ ਸੱਚੇ ਦੂਜਾ ਸੇਵਦੇ, ਹੋਏ ਮਨ ਸਨ ਬੁੱਟ। ਨਾਨਕ ਕੋ ਗੁਰ ਬਖਸਿਆ, ਨਾਮੇ ਸੰਗ ਜੁਟ। ਸ਼ਲੋਕ ਮਹਿਲਾ ਚੌਥਾ। ਤਪਾ ਨ ਹੋਵੇ ਅੰਦਰੋ ਲੋਭੀ, ਨਿਤ ਮਾਇਆ ਨੋ ਫਿਰੇ ਜਜਮਾਲਿਆ। ਅਗੋ ਦੇ ਸਦਿਆ ਸਤੇ ਦੀ ਭਿਖਿਆ ਲਏ ਨਾਹੀ, ਪਿਛੋ ਦੇ ਪਛੁਤਾਏ ਕੈ ਆਣ ਤਪੇ ਪੁੱਤ ਵਿੱਚ ਬਹਾਲਿਆ। ਪੰਚ ਲੋਗ ਸਭ ਹਸਣ ਲਗੇ, ਤਪਾ ਲੋਭ ਲਹਿਰ ਹੈ ਗਾਲਿਆ। ਜਿਥੇ ਥੋੜਾ ਧਨ ਵੇਖੇ, ਤਿੱਥੇ ਤਪਾ ਭਿਟੇ ਨਾਹੀ। ਧਨ ਬਹੁਤੇ ਡਿਠੇ ਤਪੇ ਧਰਮ ਹਾਰਿਆ। ਭਾਈ ਇਹੋ ਤਪਾ ਨਾ ਹੋਵੀ ਬਗੁਲਾ ਹੈ, ਬਹਿ ਸਾਧ ਜਨਾ ਵਿਚਾਰਿਆ। ਸਤਪੁਰਖ ਕੀ ਤਪਾ ਨਿੰਦਾ ਕਰੇ ਸੰਸਾਰੇ ਕੀ, ਉਸਤਤੀ ਵਿੱਚ ਹੋਵੇ ਏਤ ਦੋਖੇ ਤਪਾ ਦੇ ਮਾਰਿਆ। ਮਹਾਪੁਰਖਾਂ ਕੀ ਨਿੰਦਾ ਕਾ ਵੇਖ ਜੇ ਤਪੇ ਨੋ ਫਲ ਲਗਾ, ਸਭ ਗਿਆ ਤਪੇ ਕਾ ਘਾਲਿਆ। ਬਾਹਰ ਬਹੇ ਪੰਚਾ ਵਿੱਚ ਤਪਾ ਸਦਾਏ, ਅੰਦਰ ਬਹੇ ਤਪਾ ਪਾਪ ਕਮਾਏ। ਹਰ ਅੰਦਰਲਾ ਪਾਪ ਪੰਚਾਂ ਨੂੰ ਉਘਾ ਕਰ ਵੇਖਾਲਿਆ।
ਧਰਮ ਰਾਏ ਜਮ ਕੰਕਰਾ ਨੋ ਆਖ ਛੱਡਿਆ, ਇਸ ਤਪੇ ਨੋ ਤਿੱਥੇ ਖੜ ਪਾਇਓ ਜਿਥੇ ਮਹਾ ਮਹਾ ਹਤਿਆਰਿਆ। ਫਿਰ ਏਸ ਤਪੇ ਦੈ ਮੋਹਿ ਕੋਈ ਲਗਹੁ ਨਾਹੀ, ਇਹੋ ਸਤਿਗੁਰ ਹੈ ਫਿਟਕਾਰਿਆ। ਹਰ ਕੈ ਦਰ ਵਰਤਿਆ ਸੋ ਨਾਨਕ ਆਖ ਸੁਣਾਇਆ, ਸੋ ਬੁਝੈ ਜੋ ਦਏ ਸਵਾਰਿਆ। ਮਹਿਲਾ ਚੌਥਾ। ਹਰ ਭਗਤਾ ਹਰ ਆਰਾਧਿਆ, ਹਰ ਕੀ ਵਡਿਆਈ। ਹਰ ਕੀਰਤਨ ਭਗਤ ਨਿਤ ਗਾਵਦੇ, ਹਰ ਨਾਮ ਸੁਖਦਾਈ। ਹਰ ਭਗਤਾ ਨੋ ਨਿਤ ਨਾਵੇ ਦੀ ਵਡਿਆਈ, ਬਖਸ਼ੀਅਨ ਨਿਤ ਚੜੇ ਸਵਾਈ। ਹਰ ਭਗਤਾ ਨੋ ਥਿਰ ਖਰੀ ਬਹਾਲੀਅਨ, ਆਪਣੀ ਪੈਜ ਰਖਾਈ। ਨਿੰਦਕਾ ਪਾਸਹੁ ਹਰ ਲੇਖਾ ਮੰਗਸੀ, ਬਹੁ ਦੇ ਸਜਾਈ। ਜਿਹਾ ਨਿੰਦਕ ਆਪਣੇ ਜੀਏ ਕਮਾਵਦੇ, ਤੇਹੋ ਫਲ ਪਾਈ। ਅੰਦਰ ਕਮਾਣਾ ਸਰ ਪਰ ਉਘੜੈ, ਭਾਵੇ ਕੋਈ ਬਹਿ ਧਰਤੀ ਵਿੱਚ ਕਮਾਈ। ਜਨ ਨਾਨਕ ਦੇਖ ਵਿਗਸਿਆ, ਹਰ ਕੀ ਵਡਿਆਈ। ਪੌੜੀ ਮਹਿਲਾ ਪੰਜਵਾਂ। ਭਗਤ ਜਨਾ ਕਾ ਰਾਖਾ ਹਰ ਆਪ ਹੈ, ਕਿਆ ਪਾਪੀ ਕਰੀਏ। ਗੁਮਾਨ ਕਰਹਿ ਮੂੜ ਗੁਮਾਨੀਆਂ, ਵਿਸ ਖਾਧੀ ਮਰੀਏ। ਆਏ ਲਗੇ ਨੀ ਦਹਿ ਥੋਲੜੇ, ਜਿਉ ਪੱਕਾ ਖੇਤ ਲੁਣੀਏ। ਜਿਹੇ ਕਰਮ ਕਮਾਵਦੇ, ਤੇ ਵੇਹੋ ਭਣੀਏ। ਜਨ ਨਾਨਕ ਕਾ ਖਸਮ ਵੱਡਾ ਹੈ, ਸਭਨਾ ਦਾ ਧਣੀਏ। ਸ਼ਲੋਕ ਮਹਿਲਾ ਚੌਥਾ। ਮਨਮੁਖ ਮੂਲਹੁ ਭੁੱਲਿਆ, ਵਿੱਚ ਲਬ ਲੋਭ ਹੰਕਾਰ। ਝਗੜਾ ਕਰਦਿਆ ਅਨਦਿਨ ਗੁਦਰੇ, ਸ਼ਬਦ ਨਾ ਕਰਹਿ ਵਿਚਾਰ। ਸੁਧ ਮਤ ਕਰਤੇ ਸਭ ਹਿਰ ਲਈ, ਬੋਲਨ ਸਭ ਵਿਕਾਰ। ਦਿੱਤੇ ਕਿਤੇ ਨਾ ਸੰਤੋਖੀਏ, ਅੰਤਰ ਤਿਸਨਾ ਬਹੁ ਅਗਿਆਨ ਅੰਧਿਆਰ। ਨਾਨਕ ਮਨਮੁਖਾ ਨਾਲੋਂ ਤੁਟੀ ਭਲੀ, ਜਿਨ ਮਾਇਆ ਮੋਹ ਪਿਆਰ। ਮਹਿਲਾ ਚੌਥਾ। ਜਿਨ੍ਹਾਂ ਅੰਦਰ ਦੂਜਾ ਭਾਉ ਹੈ, ਤਿਨ੍ਹਾਂ ਗੁਰਮੁਖ ਪ੍ਰੀਤ ਨ ਹੋਏ। ਉਹ ਆਵੇ ਜਾਏ ਪਵਾਈਏ, ਸੁਪਨੇ ਸੁਖ ਨਾ ਕੋਏ। ਕੂੜ ਕਮਾਵੇ ਕੂੜ ਉਚਰੇ, ਕੂੜ ਲੱਗਿਆ ਕੂੜ ਹੋਏ। ਮਾਇਆ ਮੋਹ ਸਭ ਦੁੱਖ ਹੈ, ਦੁਖ ਬਿਨਸੇ ਦੁਖ ਰੋਏ। ਨਾਨਕ ਧਾਤ ਲਿਵੇ ਜੋੜ ਨ ਆਵਈ, ਜੇ ਲੋਚੈ ਸਭ ਕੋਏ। ਜਿਨ ਕੋ ਪੋਤੇ ਪੁੰਨ ਪਿਆ, ਤਿਨਾ ਗੁਰ ਸਬਦੀ ਸੁਖ ਹੋਏ। ਪੌੜੀ ਮਹਲਾ ਪੰਜਵਾਂ। ਨਾਨਕ ਵਿਚਾਰੇ ਸੰਤ ਮੁਨ ਜਨਾ, ਚਾਰ ਵੇਦ ਕਹੰਦੇ। ਭਗਤ ਮੁਖੇ ਤੇ ਬੋਲਦੇ, ਸੇ ਵਚਨ ਹੋਵੰਦੇ। ਪ੍ਰਗਟ ਪਹਾਰੇ ਜਾਪਦੇ, ਸਭ ਲੋਕ ਸੁਣੰਦੇ। ਸੁਖ ਨਾ ਪਾਇਨ ਮੁਗਧ ਨਰ, ਸੰਤ ਨਾਲ ਖਾਂਦੇ। ਓਏ ਲੋਚਨ ਓਨਾ ਗੁਣਾ ਨੋ, ਓਏ ਅਹੰਕਾਰ ਸੜੰਦੇ। ਓਏ ਵਿਚਾਰੇ ਕਿਆ ਕਰੇ, ਜਾ ਭਾਗ ਧੁਰ ਮੰਦੇ।